ਇਹਨਾਂ ਨੂੰ ਇੱਦਾਂ ਦੇ ਲੋਕਾਂ ਨੂੰ ਸਜ਼ਾ ਵੱਧ ਤੋਂ ਵੱਧ ਦਿੱਤੀ ਜਾਵੇ, ਇੰਨਾ ਕੁ ਜਾਣੀ ਟੌਰਚਰ ਕੀਤਾ ਜਾਵੇ, ਜਾਣੀ ਫਾਂਸੀ ਦਾ ਦੇਤੀ, ਲਟਕਾਤਾ, ਉਹ ਤਾਂ ਖਤਮ ਹੋ ਗਈ ਕਹਾਣੀ। ਇਹਨੂੰ ਵੀ ਕੋਈ ਇੱਦਾਂ ਦੀ ਇੱਦਾਂ ਦੀ ਸਜ਼ਾ ਦਿੱਤੀ ਜਾਵੇ, ਇਹ ਮੌਤ ਮੰਗੇ ਪਰ ਇਹਨੂੰ ਮੌਤ ਨਾ ਮਹਾਰਾਜ ਅਕਾਲ ਪੁਰਖ ਉਨਾ ਚਿਰ ਮੌਤ ਨਾ ਦੇਵੇ। ਇਹ ਇਨਸਾਫ ਮਿਲੂਗਾ ਬੱਚੀ ਨੂੰ ਦਵਾਵਾਂਗੇ, ਜੇ ਨਹੀਂ ਮਿਲੂਗਾ ਤਾਂ ਦਵਾਵਾਂਗੇ। ਜੇ ਹੋਰ ਇਕੱਠ ਕਰਨਾ ਪਿਆ, ਹੋਰ ਜਥੇਬੰਦੀਆਂ ਸੱਦਣੀਆਂ ਪਈਆਂ, ਇੱਥੇ ਨੀਲੇ ਬਾਣੇ ਨੀਲੇ ਬਾਣੇ ਹੋ ਜਾਣਗੇ, ਫਿਰ ਹੋਰ ਕੋਈ ਨਹੀਂ ਦਿਸੂਗਾ। ਜੇ ਗੌਰਮੈਂਟ ਨੇ ਇਨਸਾਫ ਨਹੀਂ ਦਿੱਤਾ ਤਾਂ ਅਕਾਲ ਪੁਰਖ ਦੀ ਫੌਜ ਇਨਸਾਫ ਦਊ। ਉਹ ਮਹਾਰਾਜ ਦੇ ਮਹਾਰਾਜ ਨੇ ਕਿਹਾ ਚੰਗਿਆਈਆਂ ਬੁਰਿਆਈਆਂ, ਠੀਕ ਹੈ ਜੀ। ਚੌਥੇ ਪਾਤਸ਼ਾਹ ਦੀ ਘਰ ਪਾਤਸ਼ਾਹ ਜੀ ਦੇ ਘਰ ਚੰਗਿਆਈ ਨੇ ਵੀ ਜਨਮ ਲਿਆ ਤੇ ਬੁਰਿਆਈ ਨੇ ਵੀ ਜਨਮ ਲਿਆ, ਠੀਕ ਹੈ ਜੀ। ਉਹ ਤਾਂ ਸਾਰਿਆਂ ਸਿੱਖ ਕੌਮ ਨੂੰ ਸਾਨੂੰ ਪਤਾ ਹੀ। ਤੇ ਅਕਾਲ ਪੁਰਖ ਦੇ ਹੁਕਮ ਨਾਲ ਚੰਗੇ ਮਾੜੇ ਕੰਮ ਜਿਹੜੇ ਇਹਨਾਂ ਨੇ ਆਪੋ ਆਪਣੇ ਕਰਨੇ ਆ, ਲੇਕਿਨ ਮਹਾਰਾਜ ਨੇ ਦਿਮਾਗ ਦਿੱਤਾ ਸੋਚਣ ਵਾਸਤੇ, ਅੱਖਾਂ ਦਿੱਤੀਆਂ ਦੇਖਣ ਵਾਸਤੇ, ਤੇ ਇਹ ਚੀਜ਼ਾਂ ਦੇ ਉੱਤੇ ਜਦੋਂ ਸਾਡੇ ਅਕਲਾਂ ਦੇ ਪਰਦੇ ਪੈ ਜਾਂਦੇ ਆ ਤਾਂ ਫਿਰ ਇਹੋ ਜਿਹੇ ਲੋਕ ਗਲਤ ਕੰਮ ਕਰਦੇ ਆ। ਇਹਨਾਂ ਨੂੰ ਇੱਦਾਂ ਦੇ ਲੋਕਾਂ ਨੂੰ ਸਜ਼ਾ ਵੱਧ ਤੋਂ ਵੱਧ ਦਿੱਤੀ ਜਾਵੇ, ਇੰਨਾ ਕੁ ਜਾਣੀ ਟੌਰਚਰ ਕੀਤਾ ਜਾਵੇ, ਜਾਣੀ ਫਾਂਸੀ ਦਾ ਦੇਤੀ, ਲਟਕਾਤਾ, ਉਹ ਤਾਂ ਖਤਮ ਹੋ ਗਈ ਕਹਾਣੀ। ਲੇਕਿਨ ਉਹ ਤਾਂ ਛੇਤੀ ਤੋਂ ਛੇਤੀ ਸਜ਼ਾ ਹੈ ਨਾ। ਜੇ ਜਿੱਦਾਂ ਹੁਣ ਲੋਕ ਕਈ ਇੱਦਾਂ ਸਜ਼ਾਵਾਂ ਮੰਜਿਆਂ 'ਤੇ ਬਹਿ ਕੇ ਆਪਣੀਆਂ ਬਿਮਾਰੀਆਂ ਦੇ ਨਾਲ ਜੂਝਦੇ ਆ, ਭੁਗਤਦੇ ਆ, ਉਹ ਮੌਤ ਮੰਗਦੇ ਆ ਨਾ, ਉਹਨਾਂ ਨੂੰ ਮੌਤ ਨਹੀਂ ਮਿਲਦੀ। ਜਿੱਦਾਂ ਕੋਈ ਲਾ ਲਓ ਭੈੜੀ ਬਿਮਾਰੀ ਕੈਂਸਰ ਹੋ ਗਈ ਜਾਂ ਕੋਈ ਹੋਰ ਚੀਜ਼ ਹੋ ਗਈ, ਤੇ ਇਸ ਤਰ੍ਹਾਂ ਇਹਨੂੰ ਵੀ ਕੋਈ ਇੱਦਾਂ ਦੀ ਇੱਦਾਂ ਦੀ ਸਜ਼ਾ ਦਿੱਤੀ ਜਾਵੇ, ਇਹ ਮੌਤ ਮੰਗੇ ਪਰ ਇਹਨੂੰ ਮੌਤ ਨਾ ਮਹਾਰਾਜ ਅਕਾਲ ਪੁਰਖ ਉਨਾ ਚਿਰ ਮੌਤ ਨਾ ਦੇਵੇ। ਬਾਣੀ ਕਹਿੰਦੀ ਆਪੇ ਬੀਜ ਆਪੇ ਹੀ ਖਾ। ਜਿਹੜੇ ਇਸ ਕੁੱਤੇ ਬੰਦੇ ਦੇ ਬੀਜ ਬੀਜੇ ਆ, ਜਿੰਨਾ ਚਿਰ ਉਹ ਵੱਢ ਨਹੀਂ ਹੁੰਦੇ ਉਨਾ ਚਿਰ ਇਹਨੂੰ ਮੌਤ ਨਾ ਆਵੇ। ਦੇਖੋ ਜੀ, ਜਿਹੜਾ ਜਿਹੜਾ ਜ਼ੁਲਮ ਆ ਉਹ ਜ਼ੁਲਮ ਧਰਮ ਨੂੰ ਨਹੀਂ, ਧਰਮ ਨੂੰ ਮਾਇਨਾ ਨਹੀਂ ਰੱਖਦਾ ਜਿਹੜਾ ਜ਼ੁਲਮ ਆ। ਚਾ ਉਹ ਇਹ ਦੇਖੋ ਜੀ, ਮੁਗਲਾਂ ਨੇ ਵੀ ਜ਼ੁਲਮ ਕੀਤੇ ਆ। ਇਹ ਬੰਦਾ ਚਲੋ ਪ੍ਰਵਾਸੀ ਹਿੰਦੂ ਸਾ, ਇਹਨਾਂ ਹਿੰਦੂਆਂ ਨੇ ਵੀ ਦਿੱਲੀ ਦੇ ਵਿੱਚ ਵੀ ਬੱਸ ਕਾਂਡ ਜਿਹੜਾ ਤੁਸੀਂ ਸਾਰੇ ਜਾਣਦੇ ਆ, ਉਹ ਵੀ ਹਿੰਦੂਆਂ ਨੇ ਕੀਤੇ ਆ। ਮੰਦਰਾਂ ਦੇ ਵਿੱਚ ਬਲਾਤਕਾਰ ਕੀਤੇ, ਉਹ ਵੀ ਹਿੰਦੂਆਂ ਨੇ ਕੀਤੇ ਆ। ਲੇਕਿਨ ਅਸੀਂ ਧਰਮ ਦੇ ਪਿੱਛੇ ਨਹੀਂ ਜਾਂਦੇ, ਅਸੀਂ ਗੱਲ ਕਰਦੇ ਜ਼ੁਲਮ ਦੀ। ਈਸਾਈ ਵੀ ਜ਼ੁਲਮ ਕਰ ਸਕਦਾ, ਸਿੱਖੀ ਸਰੂਪ 'ਚ ਆ ਕੇ ਭੇੜੀਏ ਵੀ ਜ਼ੁਲਮ ਕਰ ਸਕਦੇ ਆ। ਜਿਹੜਾ ਜ਼ੁਲਮ ਆ ਉਹਨੇ ਪੈਰ ਬਹੁਤ ਜ਼ਿਆਦਾ ਵੱਡੇ ਪਸਾਰ ਲਏ ਆ, ਕਲਯੁੱਗ ਦਾ ਭਾਣਾ ਵਰਤ ਰਿਹਾ, ਠੀਕ ਆ ਜੀ। ਲੇਕਿਨ ਅਸੀਂ ਇਹ ਕਹਿੰਦੇ ਵੀ ਇੱਦਾਂ ਦੇ ਚਾਹੇ ਜਿਹੜੀ ਮਰਜ਼ੀ ਧਰਮ ਦਾ ਬੰਦਾ ਹੋਵੇ, ਇਸ ਵਿੱਚ ਧਰਮ ਨੂੰ ਨਾ ਲਿਆਂਦਾ ਜਾਵੇ। ਜਿਹੜਾ ਜ਼ੁਲਮ ਆ, ਜ਼ੁਲਮ ਦੇ ਨਾਲ ਸਿੱਖ ਕੌਮ ਨੇ ਸ਼ੁਰੂ ਤੋਂ ਮੱਥਾ ਲਾਇਆ, ਬਾਬਰ ਤੋਂ ਲੈ ਕੇ ਹੁਣ ਤੱਕ। ਗੁਰੂ ਨਾਨਕ ਪਾਤਸ਼ਾਹ ਜੀ ਦੇ ਜਦੋਂ ਪ੍ਰਕਾਸ਼ ਦਿਹਾੜਾ ਹੋ ਪ੍ਰਕਾਸ਼ ਹੋਇਆ ਗੁਰੂ ਨਾਨਕ ਪਾਤਸ਼ਾਹ ਦਾ, ਉਦੋਂ ਤੋਂ ਲੈ ਕੇ ਸਾਡਾ ਹੁਣ ਤੱਕ ਜ਼ੁਲਮ ਨਾਲ ਮੱਥਾ ਲੱਗਦਾ ਆਇਆ। ਜਦੋਂ ਮਹਾਰਾਜ ਨੇ ਫੱਟੀ ਤੇ ਇੱਕ ਓੰਕਾਰ ਲਿਖਿਆ ਸੀਗਾ, ਸਾਡੀ ਦੁਸ਼ਮਣੀ ਤਾਂ ਉਦੋਂ ਹੀ ਪੈ ਗਈ ਸੀ। ਦੇਖੋ ਜੀ, ਜਿਹੜਾ ਹੁਣ ਕਹਿੰਦੇ ਵੀ ਟਰਮੀਨੇਟ ਵੀ ਕੀਤਾ, ਸਸਪੈਂਡ ਵੀ ਕੀਤਾ, ਤੇ ਹੋਰ ਵੀ ਮੈਂ ਗੱਲ ਕਰੂੰਗਾ, ਜੇ ਕੋਈ ਸਰਕਾਰੀ ਅਫਸਰ ਆਪਣੇ ਕਾਨੂੰਨ ਦੇ ਬਾਰੇ ਜਾਣਦਾ ਹੋਵੇ, ਉਹ ਜਾਣਬੁੱਝ ਕੇ ਗਲਤੀ ਕਰੇ ਤਾਂ ਉਹਨੂੰ ਸਸਪੈਂਡ ਨਾ ਕਰੇ ਗੌਰਮੈਂਟ, ਉਹਨੂੰ ਟਰਮੀਨੇਟ ਸਿੱਧਾ ਕਰੇ। ਕਿਉਂਕਿ ਜਦੋਂ ਆਪਾਂ ਸਿੱਧੇ ਟਰਮੀਨੇਟ ਕਰਨ ਲੱਗ ਪਏ, ਚਾਹੇ ਕੋਈ ਵੀ ਮਹਿਕਮਾ ਆ, ਸਰਕਾਰੀ ਮਹਿਕਮਾ ਏ ਤੋਂ ਲੈ ਕੇ ਜ਼ੈਡ ਤੱਕ ਕੋਈ ਵੀ ਆ, ਚਾਹੇ ਪਟਵਾਰੀ ਆ, ਚਾਹੇ ਕੋਈ ਵੀ ਆ, ਚਾਹੇ ਬਿਜਲੀ ਵਾਲੇ ਆ, ਜਿਹੜਾ ਮਰਜ਼ੀ ਸਰਕਾਰੀ ਮਹਿਕਮਾ ਆ, ਇਹਨਾਂ ਨੂੰ ਸਿੱਧਾ ਟਰਮੀਨੇਟ ਕੀਤਾ ਜਾਵੇ। ਕਿਉਂਕਿ ਜਦੋਂ ਇਹਨਾਂ ਨੂੰ ਟਰਮ ਜਿਹੜੇ ਸਸਪੈਂਡ ਹੁੰਦੇ ਆ, ਉੱਪਰੋਂ ਸਿਫਾਰਸ਼ਾਂ ਪਵਾ ਕੇ ਦੋ ਚਾਰ ਸਾਲ ਬਾਅਦ ਬਹਾਲ ਹੋ ਜਾਂਦੇ ਆ, ਫਿਰ ਇਹਨਾਂ ਨੂੰ ਰੁਕੀ ਹੋਈ ਤਨਖਾਹ ਵੀ ਮਿਲ ਜਾਂਦੀ ਆ, ਰੁਕਿਆ ਸਾਰਾ ਕੁਝ ਮਿਲ ਜਾਂਦਾ, ਤੇ ਇਹਨਾਂ ਦੇ ਗਾਹਾਂ ਕੋਈ ਡੈਥ ਹੋ ਜਾਵੇ ਤਾਂ ਇਹਨਾਂ ਦੇ ਬੱਚਿਆਂ ਨੂੰ ਨੌਕਰੀ ਵੀ ਮਿਲ ਜਾਂਦੀ ਆ। ਇਸ ਕਰਕੇ ਜਿਹੜਾ ਬੰਦਾ ਇੱਕ ਗਲਤੀ ਕਰਦਾ, ਜੇ ਸਰਕਾਰ ਜੇ ਸਰਕਾਰ ਇਮਾਨਦਾਰੀ ਨਾਲ ਚੱਲਦੀ ਆ, ਕੋਈ ਵੀ ਆ, ਚਾਹੇ ਹੁਣ ਝਾੜੂ ਵਾਲੀ ਆ ਜਾਂ ਕੋਈ ਹੋਰ ਵੀ ਅੱਗੇ ਆਉਣ ਵਾਲੀਆਂ ਸਰਕਾਰਾਂ ਹੋਣਗੀਆਂ, ਉਹ ਤਾਂ ਮਹਾਰਾਜ ਜਾਣਦੇ ਵੀ ਕਿਹੜਾ ਰਾਜ ਆਉਣਾ, ਕੀ ਕਰਨਾ। ਲੇਕਿਨ ਅਸੀਂ ਤਾਂ ਅਗਲੇ ਸਵਾਸ ਦਾ ਨਹੀਂ ਦੱਸ ਸਕਦੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਵੀ ਜਿਹੜਾ ਇੱਕ ਸਵਾਸ ਅੰਦਰ ਨੂੰ ਆ ਗਿਆ, ਜਿਹੜਾ ਮੁੜ ਕੇ ਬਾਹਰ ਚਲ ਗਿਆ, ਉਹਦਾ ਭਰੋਸਾ ਨਹੀਂ ਹੈਗਾ ਵੀ ਆਵੇ ਨਾ ਆਵੇ। ਇਸ ਇਸ ਨੂੰ ਮੁੱਖ ਰੱਖਦੇ ਹੋਏ ਅਸੀਂ ਅਗਲੀ ਸਰਕਾਰ ਇਹ ਨਹੀਂ ਦੱਸ ਸਕਦੇ ਵੀ ਕੌਣ ਹੈ ਜਾਂ ਕੀ ਆ, ਉਹ ਅਕਾਲ ਪੁਰਖ ਆਪ ਜਾਣਦਾ। ਲੇਕਿਨ ਅਸੀਂ ਇੰਨੀ ਗੱਲ ਕਹਿੰਦੇ ਆ ਵੀ ਜਿਹੜੇ ਜੇ ਸਰਕਾਰ ਆ, ਉਹ ਸਰਕਾਰਾਂ ਆਪਣਾ ਪੱਖ ਆਪਣੀ ਇਮਾਨਦਾਰੀ ਦੇ ਨਾਲ ਚੱਲਣ ਤੇ ਇਹਨਾਂ ਨੂੰ ਟਰਮੀਨੇਟ ਕੀਤਾ ਜਾਵੇ। ਕੋਈ ਐਮ ਐਲ ਏ ਐਮ ਪੀ ਵੀ ਗਲਤੀ ਕਰਦਾ, ਉਹਨੂੰ ਵੀ ਮੌਕੇ ਤੇ ਸਜ਼ਾ ਦਿੱਤੀ ਜਾਵੇ। ਤੇ ਇਸੇ ਇਸ ਇਸ ਕਾਨੂੰਨ ਦੇ ਨਾਲ ਏ ਤੋਂ ਲੈ ਕੇ ਜ਼ੈਡ ਤੱਕ ਕੋਈ ਵੀ ਗਲਤੀ ਨਹੀਂ ਕਰ ਸਕਦਾ। ਇਹ ਪੰਜਾਬ ਤੁਹਾਡਾ ਤਾਂ ਖੁਸ਼ਹਾਲ ਹੋ ਸਕਦਾ ਜਿੰਨਾ ਚਿਰ ਆਪਣੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨਹੀਂ ਸਹੀ ਹੁੰਦਾ, ਜਿੰਨਾ ਚਿਰ ਐਮ ਐਲ ਏ, ਮੰਤਰੀ ਜਾਂ ਕੋਈ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਸਹੀ ਕੰਮ ਨਹੀਂ ਕਰਦੇ, ਓਨਾ ਚਿਰ ਤੁਹਾਨੂੰ ਇੱਥੇ ਇਨਸਾਫ ਨਹੀਂ ਮਿਲਣਾ। ਤੇ ਬਾਕੀ ਜਿੱਦਾਂ ਹੁਣ ਲਾ ਲਓ ਵੀ ਕਈਆਂ ਨੂੰ ਅਕਾਲ ਤਖਤ ਤੇ ਮਾਫੀ ਮਿਲੀ ਆ, ਰਾਮ ਰਹੀਮ ਨੂੰ ਅਕਾਲ ਤਖਤ ਤੇ ਮਾਫੀ ਮਿਲੀ ਆ, ਸੁਖਬੀਰ ਬਾਦਲ ਨੂੰ ਅਕਾਲ ਤਖਤ ਤੇ ਮਾਫੀ ਮਿਲੀ ਆ, ਤੇ ਜਦੋਂ ਬਾਕੀ ਹੋਰ ਸਿੱਖ ਜਥੇਬੰਦੀਆਂ ਕਈ, ਤੇ ਜਗਤਾਰ ਸਿੰਘ ਹਵਾਰੇ ਨੂੰ ਵੀ ਉੱਥੇ ਮਾਫੀ ਦੇ ਦੇਣੀ ਸੀ, ਫਿਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਉੱਥੇ ਮਾਫੀ ਦੇ ਦੇਣੀ ਸੀ, ਪਰ ਉਹਨਾਂ ਨੂੰ ਮਾਫੀ ਉੱਥੇ ਕਿਉਂ ਦਿੱਤੀ, ਪਰ ਇਹਨਾਂ ਨੂੰ ਮਾਫੀ ਉੱਥੇ ਕਿਉਂ ਨਹੀਂ ਦਿੱਤੀ? ਇਹ ਸਰਕਾਰਾਂ ਦੀ ਕਿੱਡੀ ਬੜੀ ਚਾਲ ਆ। ਇਹਨਾਂ ਨੇ ਅਕਾਲ ਤਖਤ ਸਾਹਿਬ ਫੈਸਲੇ ਕਰਨ ਲਈ ਨੌ ਬਰ ਨੌ ਤਿਆਰ ਵਾ। ਤਾਂ ਜਿਹੜੇ ਜੁਝਾਰੂ ਸਿੰਘ ਯੋਧੇ ਆ, ਤੇ ਜਿੱਦਾਂ ਹੁਣ ਦੀਪ ਸਿੱਧੂ ਆ, ਉਹਦੇ ਕਤਲ ਦਾ ਇਹਨਾਂ ਨੇ ਹੁਣ ਤੱਕ ਵੀ ਨਹੀਂ ਉਹ ਕੀਤਾ, ਉਹਦਾ ਉਹਦਾ ਵੀ ਕੁਝ ਨਹੀਂ ਮਿਲਿਆ। ਤੇ ਸਿੱਧੂ ਮੂਸੇਵਾਲਾ ਆ, ਉਹਦਾ ਵੀ ਕੋਈ ਇਨਸਾਫ ਨਹੀਂ ਹੋਇਆ। ਤੇ ਹੋਰ ਨੰਗਲ ਅੰਬੀਆਂ ਜਿਹੜਾ ਆਪਣਾ ਖੇਡ 'ਚ ਆਪਣਾ ਯੋਧਾ ਖੇਡ ਖੇਡਦਾ ਕਬੱਡੀ ਖੇਡ, ਕਿੱਡਾ ਬੜਾ ਦਹਿਸ਼ਤ ਦਾ ਮਾਹੌਲ ਬਣਾਇਆ ਕਿ ਇੱਕ ਮੈਚ ਚੱਲ ਰਿਹਾ, ਸੰਗਤ ਮੈਂ ਪੂਰੀ ਪਬਲਿਕ ਉਸ ਮੈਚ ਨੂੰ ਦੇਖਦੀ ਆ, ਉਹਦੇ ਵਿੱਚ ਗੋਲੀਆਂ ਏ ਕੇ ਸੰਤਾਲੀ, ਉਹ ਏ ਕੇ ਸੰਤਾਲੀਆਂ ਕਿੱਥੋਂ ਆਈਆਂ? ਇਹਨਾਂ ਨੇ ਅੱਜ ਤੱਕ ਕਿਸੇ ਨੇ ਕੋਈ ਨਹੀਂ ਕੱਢਿਆ। ਇਸ ਕਰਕੇ ਸਰਕਾਰਾਂ ਤੋਂ ਕੋਈ ਭਰੋਸਾ ਨਹੀਂ। ਹਾਂ, ਸਰਕਾਰਾਂ ਨੇ ਜਿਹੜਾ ਇੱਕ ਕੰਮ ਸਹੀ ਕੀਤਾ, ਜਿੱਦਾਂ ਤਿੰਨ ਤਿੰਨ ਤਖਤ ਸਾਡੇ ਪੰਜਾਬ ਦੇ ਵਿੱਚ ਸਿੱਖ ਕੌਮ ਦੇ ਆ, ਉਹਨਾਂ ਨੂੰ ਪਵਿੱਤਰ ਦਰਜਾ ਦੇ ਦੇ ਦਿੱਤਾ ਗਿਆ ਆ। ਲੇਕਿਨ ਆਪਾਂ ਸਰਕਾਰਾਂ ਨੂੰ ਇਹ ਬੇਨਤੀ ਕਰਦੇ ਆ ਕਿ ਜੋ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਅਕਾਲ ਤਖਤ ਤੇ ਬਿਰਾਜਮਾਨ ਨੇ, ਉਹੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਪਿੰਡਾਂ ਦੇ ਵਿੱਚ ਰਵਿਦਾਸ ਗੁਰਦੁਆਰਿਆਂ ਦੇ ਵਿੱਚ ਤਾਂ ਸਿੰਘ ਸਭਾ ਗੁਰਦੁਆਰਿਆਂ ਦੇ ਵਿੱਚ ਵੀ ਬਿਰਾਜਮਾਨ ਨੇ। ਇਹ ਇਹ ਪੂਰੇ ਪੰਜਾਬ ਨੂੰ ਇਹ ਪਵਿੱਤਰ ਦਾ ਦਰਜਾ ਦਿੱਤਾ ਜਾਵੇ। ਤੇ ਦੂਜੀ ਗੱਲ ਇਹ ਆ ਵੀ ਜਿਹੜਾ ਤਮਾਕੂ ਦਾ ਸੇਵਨ ਆ, ਉਹ ਪੂਰੀ ਪੰਜਾਬ ਦੀ ਧਰਤੀ ਤੇ ਅਨਲੀਗਲ ਆ। ਨਾ ਬੰਦਾ ਵੇਚ ਸਕਦਾ, ਨਾ ਬੰਦਾ ਖਾ ਸਕਦਾ ਤੇ ਨਾ ਬੀਜ ਬੀਜ ਸਕਦਾ। ਤੇ ਬਾਕੀ ਹੁਣ ਪੋਸਤ ਦੇ ਤਾਂ ਇਹਨਾਂ ਨੇ ਲਾਈ ਉਹ ਪਾਬੰਦੀ, ਫਿਰ ਇਸ ਚੀਜ਼ ਤੇ ਕਿਉਂ ਨਹੀਂ ਪਾਬੰਦੀ ਲਾਉਂਦੇ? ਹੁਣ ਗੁਜਰਾਤ ਆ, ਗੁਜਰਾਤ ਨੂੰ ਡਰਾਈ
नहीं बाबा जी, ये जो इंसाफ मिला, इसके बारे में।
ਇਹ ਜਿਹੜਾ ਇਹ ਹਾਂ, ਇਹ ਇਨਸਾਫ ਮਿਲੂਗਾ, ਬੱਚੀ ਨੂੰ ਦਵਾਵਾਂਗੇ। ਜੇ ਨਹੀਂ ਮਿਲੂਗਾ ਤਾਂ ਦਵਾਵਾਂਗੇ। ਜੇ ਹੋਰ ਇਕੱਠ ਕਰਨਾ ਪਿਆ, ਹੋਰ ਜਥੇਬੰਦੀਆਂ ਸੱਦਣੀਆਂ ਪਈਆਂ, ਇੱਥੇ ਨੀਲੇ ਬਾਣੇ ਨੀਲੇ ਬਾਣੇ ਹੋ ਜਾਣਗੇ, ਫਿਰ ਹੋਰ ਕੋਈ ਨਹੀਂ ਦਿਸੂਗਾ। ਜੇ ਗੌਰਮੈਂਟ ਨੇ ਇਨਸਾਫ ਨਹੀਂ ਦਿੱਤਾ ਤਾਂ ਅਕਾਲ ਪੁਰਖ ਦੀ ਫੌਜ ਇਨਸਾਫ ਦਊ।